ਬਲਦੇ ਮੇਟੂੰ ਦੁਬਾਰਾ ਦੇਖਣਾ ਮੈਨੂੰ ਬਿਲਕੁਲ ਮਿਲਦਾ ਨਹੀਂ ਇੱਕ ਬੱਚਾ ਤੁਹਾਡਾ ਪੁੱਤ ਹੈ ਇਹ ਇੱਕ 8 ਕੇਸਾਲ 7.5 ਸਾਲ ਉਮਰ ਸੀ ਇਹਦੀ ਅੱਜ ਦਾਦਾ ਉਹਦਾ ਲੈ ਕੇ ਆਇਆ ਟਿਊਸ਼ਨ ਤੋਂ ਸਕੂਲੇ ਛੁੱਟੀ ਸੀ ਤੇ ਆਉਂਦਾ ਬਸ ਤਾਂ ਘਰ ਰੱਖ ਕੇ ਤੇ ਬਾਹਰ ਨਿਕਲ ਗਿਆ ਬਾਹਰ ਕੁੱਤਿਆਂ ਦੀ ਢਾਣੀ ਨੇ ਢਾ ਲਿਆ ਮਾਰ ਹੀ ਦਿੱਤਾ। ਕੋਈ ਕਿਸੇ ਨੇ ਵੇਖਿਆ ਨਹੀਂ ਇਹਨੂੰ ਜਦੋਂ ਇਹ ਮਤਲਬ ਕੁੱਤਿਆਂ ਨੇ ਪੜਿਆ। ਜਦੋਂ ਵੇਖਿਆ ਪਰੋਂ ਬੰਦੇ ਆਏ ਉਹਨੇ ਚਿਰ ਨੂੰ ਉਹਨਾਂ ਨੇ ਕੰਮ ਕਰਤਾ ਦੂਰ ਸਨ ਬੰਦੇ ਛੇਤੀ ਨਹੀਂ ਵੇਖਿਆ। ਇਹ ਗਲਵਾਰਾ ਕਿਤੇ ਜਿਆਦਾ ਫਿਰਦਾ ਹੈ ਜੀ ਇੱਥੇ। ਅਵਾਰਾ ਕੁੱਤੇ ਪਿੰਡ ਪਿੰਡ ਹੀ ਜਿਆਦਾ ਤਰਾਸਦੀ ਆ। ਵੀ ਜੇ ਕੁੱਤੇ ਬੰਦਾ ਮਾਰ ਦੇਣ ਕੋਈ ਪੁੱਛ ਗਿਛ ਨਹੀਂ ਕੀ। ਜਿੱਤੇ ਜਿੱਤੇ ਬੰਦਾ ਡਾਂਡਾ ਮਾਰਦੇ ਕੁੱਤੇ ਨੂੰ ਦੀ ਉਹ ਉਹ ਉਹਦਾ ਬਰਚਾ ਹੈ ਇਸ ਵਾਸਤੇ ਸਾਡੀਆਂ ਸਰਕਾਰਾਂ ਜਿਹੜੀਆਂ ਬਿਲਕੁਲ ਸੁੱਤੀਆਂ ਉਹ ਵਿਚਾਰੇ ਦਾ ਘਰ ਤਬਾਹ ਹੋ ਗਿਆ ਇੱਕੋ ਪੋਤਰਾ ਹੀ ਕੋਤ ਬਦੇਸ਼ ਰਹਿੰਦਾ ਨੌਂ ਦੀ ਚਲੇ ਗਈ ਆ ਦੋਵੇਂ ਜੀ ਹੈਗੇ ਹੀ ਆਦੇ ਲੱਗੇ ਹੀ ਉਹਨਾਂ ਦਾ ਅੱਜ ਲੱਕ ਟੁੱਟ ਗਿਆ ਇਹ ਸਰਕਾਰ ਦੇ ਆਟ ਨੇ ਆ ਮਾਣਾ ਕਿਉਂ ਕੜੀ ਦੀ ਵੇਖਿਆ ਗਿਆ ਉੱਥੇ ਦੋ ਰੋ ਹੀ ਜਾਏ ਤੇ ਆਪਣੇ ਜਾਨਵਰ ਲੈ ਆ ਗਏ ਕੱਲ ਰੋ ਹੀ ਆ ਗਏ ਆ ਦੋ ਰੋੜਾ ਹੈ ਕਿਤੇ ਨਹੀਂਗਾ ਕੋਈ ਕਟਾਉਂਦਾ ਨਹੀਂਗਾ ਉੱਥੇ ਡੰਗਰ ਕਿਸੇ ਨੇ ਸੁੱਟਿਆ ਹੀ ਮਰਿਆ ਧੜਕਦੇ ਲਾਗੇ ਛੱਡ ਦਿੰਦੇ ਲੋਕ ਪ੍ਰਬੰਧ ਕੋਈ ਨਹੀਂਗਾ ਉੱਥੇ ਕਿਦੇ ਕੱਟੇ ਕੁਠੇ ਹੋਏ ਹੀ ਇਹ ਬੱਚਾ ਕਿਦੇ ਗਿਆ ਕਿਦੇ ਗੁੱਡੀ ਗੱਡੀ ਤੇ ਮਗਰ ਭਜਾ ਦੇ